ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਇੱਕ ਦਿਨ ਸ਼ਸਤਰ ਬਸਤਰ ਪਹਿਨ ਕੇ ਸੈਰ ਤਥਾ ਸ਼ਿਕਾਰ ਕਰਨ ਤੁਰੇ। ਕਈ ਸੂਰਮੇ ਵੀ ਤਿਆਰ ਹੋ ਕੇ ਆਪ ਜੀ ਦੇ ਨਾਲ ਚੱਲ ਪਏ। ਫਿਰਦੇ ਫਿਰਦੇ ਜੰਗਲ ਵਿੱਚ ਆਪ ਜੀ ਨੇ ਵੇਖਿਆ ਕਿ ਇੱਕ ਵੱਡਾ ਮੋਟਾ ਸੱਪ ਹੈ। ਉਸ ਨੂੰ ਬਹੁਤ ਸਾਰੀਆਂ ਕੀੜੀਆਂ ਚੁੰਬੜੀਆਂ ਹੋਈਆਂ ਹਨ। ਉਹ ਦਰਦ ਨਾਲ ਤੜਫ ਕੇ ਮੂਧਾ ਸਿੱਧਾ ਹੋ ਰਿਹਾ ਹੈ। ਗੁਰੂ ਹਰਿਰਾਏ ਸਾਹਿਬ ਜੀ ਨੂੰ ਘੋੜੇ ਉੱਤੇ ਅਸਵਾਰ ਵੇਖ ਕੇ ਸੱਪ ਸਿਰ ਉੱਚਾ ਕਰਕੇ ਹਿਲਾਉਣ ਲੱਗਾ। ਗੁਰੂ ਜੀ ਨੇ ਉਸ ਦੀ ਗਤੀ ਕਰਨ ਵਾਸਤੇ ਉਸ ਨੂੰ ਇੱਕ ਤੀਰ ਮਾਰ ਕੇ ਉਸ ਦਾ ਸਿਰ ਕੱਟ ਦਿੱਤਾ। ਜਦ ਸੱਪ ਦੀ ਆਤਮਾ ਵਿਮਾਨ ਵਿੱਚ ਚੜ੍ਹ ਕੇ ਉੱਪਰ ਆਕਾਸ਼ ਨੂੰ ਚਲੀ ਗਈ ਤਾਂ ਇਹ ਕੌਤਕ ਵੇਖ ਕੇ ਸਿੱਖਾਂ ਨੇ ਪੁੱਛਿਆ, ਗੁਰੂ ਮਹਾਰਾਜ ਜੀ, ਇਹ ਕੌਣ ਸੀ ਅਤੇ ਇਸ ਨੇ ਕਿਸ ਕਾਰਨ ਇਹ ਦੇਹੀ ਪਾਈ ਸੀ? ਸਿੱਖਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਪਹਿਲੇ ਜਨਮ ਵਿੱਚ ਇਹ ਬ੍ਰਾਹਮਣ ਸੀ ਅਤੇ ਸਾਰੇ ਲੋਕਾਂ ਵਿੱਚ ਗੁਰੂ ਕਹਾਉਂਦਾ ਸੀ। ਲੋਕਾਂ ਪਾਸੋਂ ਧਨ ਲੈ ਕੇ ਇਸਤਰੀ ਪੁੱਤਰਾਂ ਦੇ ਮੋਹ ਪਿਆਰ ਵਿੱਚ ਲੱਗਾ ਰਹਿੰਦਾ ਸੀ। ਆਪਣੇ ਆਪ ਨੂੰ ਵੇਦਾਂ ਸ਼ਾਸਤਰਾਂ ਦਾ ਗਿਆਤਾ ਦੱਸ ਕੇ ਬਹੁਤ ਵੱਡਾ ਦੱਸਦਾ ਸੀ। ਇਸ ਤਰ੍ਹਾਂ ਇਸ ਨੇ ਆਪਣੇ ਸਿੱਖ ਸੇਵਕ ਬਹੁਤ ਬਣਾਏ ਹੋਏ ਸਨ। ਅੰਤ ਨੂੰ ਜਦ ਇਹ ਹੰਕਾਰ ਸਹਿਤ ਕਾਲ ਵਸ ਹੋਇਆ ਤਾਂ ਇਸ ਨੂੰ ਇਹ ਅਜਗਰ ਸੱਪ ਦੀ ਜੂਨ ਮਿਲੀ। ਜਿਹੜੇ ਸਿੱਖਾਂ ਪਾਸੋਂ ਇਹ ਠੱਗ ਠੱਗ ਕੇ ਖਾਂਦਾ ਰਿਹਾ ਸੀ ਅਤੇ ਉਹਨਾਂ ਦੀ ਗਤੀ ਨਹੀਂ ਸੀ ਕਰ ਸਕਿਆ, ਉਹਨਾਂ ਵਿੱਚੋਂ ਕੁਝ ਕੀੜੀਆਂ ਹੋ ਕੇ ਇਸ ਨੂੰ ਕੱਟ-ਕੱਟ ਕੇ ਖਾਣ ਲੱਗੇ ਅਤੇ ਆਪਣਾ ਬਦਲਾ ਇਸ ਤੋਂ ਲੈਣ ਲੱਗੇ। ਹੁਣ ਸਾਡਾ ਦਰਸ਼ਨ ਕਰਕੇ ਇਹ ਭਿਆਨਕ ਦੁੱਖ ਤੋਂ ਛੁੱਟ ਕੇ ਗਤੀ ਨੂੰ ਪ੍ਰਾਪਤ ਹੋ ਗਿਆ ਹੈ। ਸੋ ਇਸ ਤਰ੍ਹਾਂ ਹੀ ਜਿਹੜੇ ਗਿਆਨ ਪ੍ਰਾਪਤੀ ਤੋਂ ਬਿਨਾਂ ਹੀ ਜਗਤ ਵਿੱਚ ਆਪਣੇ ਆਪ ਨੂੰ ਗੁਰੂ ਕਹਾਉਂਦੇ ਹਨ, ਉਹ ਘੋਰ ਦੁੱਖ ਪਾਉਂਦੇ ਹਨ। ਇਸ ਕਰਕੇ ਹੇ ਪਿਆਰੀ ਸੰਗਤ ਜੀ, ਪੂਜਾ ਦੀ ਅੰਸ਼ ਕਦੀ ਭੁੱਲ ਕੇ ਵੀ ਨਾ ਖਾਇਓ। ਇਹ ਦੁਖਦਾਈ ਹੁੰਦੀ ਹੈ ਅਤੇ ਅੰਤ ਨੂੰ ਜਮਾਂ ਦੇ ਵੱਸ ਪਾ ਦਿੰਦੀ ਹੈ। ਇਹ ਬਚਨ ਸੁਣ ਕਰਕੇ ਸਾਰਿਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਉਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ।